ਹੈਗਾ, ਕਿਉਂਕਿ ਉਹ ਤਾਂ ਪਾੜ ਪਾਉਣ ਲੱਗਿਆ ਵਾ, ਉਹ ਤਾਂ ਸਿਕਿਉਰਟੀਆਂ ਖਾਤਰ। ਜੇ ਕੋਈ ਡਾਂਗ ਲੈ ਕੇ ਪਿੱਛੇ ਦੀਪੜ ਪਾਉਂਦਾ, ਫਿਰ ਤੂੰ ਪੂੰਛ ਚੱਕ ਚੱਕ ਕੇ ਭੱਜਦਾ ਹੁੰਨਾ। ਕਦੀ ਤੂੰ ਕਹਿਣਾ ਸਾਡੇ ਸੰਤਾਂ ਨੂੰ ਮਾੜਾ, ਸੰਤ ਭਿੰਡਰਾਂ ਵਾਲੇ ਸਾਡਾ ਆਈਡਲ ਹੈ, ਅਸੀਂ ਮੰਨਦੇ, ਅਸੀਂ ਗੁਰੂ ਮੰਨਦੇ। ਤੂੰ ਕੌਣ ਹੁੰਨਾ ਏ? ਤੂੰ ਹੁੰਦਾ ਕੌਣ ਏ ਸਾਨੂੰ ਕਹਿਣੇ ਵਾਲਾ? ਸਾਡੇ ਗੁਰੂਆਂ ਨੂੰ ਮਾੜਾ ਕਹਿਣੇ ਵਾਲਾ ਤੂੰ ਕੌਣ ਹੁੰਨਾ? ਤੂੰ ਐਡਾ ਕਿੱਡਾ ਕੁ ਸਿੱਖ ਹੈ, ਮੈਨੂੰ ਵੀ ਦੱਸ ਦੇ। ਕਦੀ ਕੁੱਤੇ ਨੂੰ ਤਾਂ ਬੁਰਕੀ ਨਹੀਂ ਪਾਈ ਹੋਣੀ। ਗੱਲਾਂ ਮਾਰਦਾ ਤੂੰ ਨਾਭੇ ਦੇ ਗੱਬੇ ਦੀਆਂ। ਸਾਡੇ ਸੰਤ ਭਿੰਡਰਾਂ ਵਾਲੇ ਅਸੀਂ ਮੰਨਦੇ ਆਂ, ਸਾਡੀ ਸਰਧਾ ਏ। ਤੂੰ ਦੱਸ ਬਈ ਕਿਆ ਲੈਣਾ ਤੈਂ? ਕੱਕੜੀਆਂ ਲੈਣੀਆਂ ਏ? ਤੂੰ ਜਿਹੜਾ ਜਾਤਾਂ ਪਾਤਾਂ ਦਾ ਰੌਲਾ ਪਾਉਂਦਾ, ਐਸਸੀ ਭਾਈਚਾਰੇ ਦਾ ਰੌਲਾ ਪਾਉਂਦਾ, ਸਾਡਾ ਪਿੰਡ ਸੁਹਾਲੀ, ਜ਼ਿਲ੍ਹਾ ਮੋਹਾਲੀ, ਸ਼ਹਿਰ ਨੇੜੇ ਲੱਗਿਆ ਕੁਰਾਲੀ, ਜਦ ਮਰਜ਼ੀ ਆ ਕੇ ਦੇਖ ਲਈਂ, ਅਸੀਂ ਇੱਕ ਥਾਲੀ ਮਾ ਖਾਣਾ ਖਾਂਦੇ। ਹਰੀਜਨਾਂ ਦੇ ਮੁੰਡਿਆਂ ਨਾਲ ਸਾਡੀਆਂ ਕਿੰਨੀਆਂ ਯਾਰੀਆਂ ਬਾਲਮੀਕਾਂ ਦੇ ਨਾਲ, ਨੀਵੀਂ ਤੇ ਨੀਵੀਂ ਜਾਤ ਨਾਲ ਅਸੀਂ ਬੈਠ ਕੇ ਖਾਂਦੇ ਪੀਂਦੇ। ਅਸੀਂ ਤਾਂ ਕਦੀ ਕੜਮ ਚੌਧਰੀਆਂ ਵਾਲੀ ਗੱਲ ਏ ਨਹੀਂ ਕਰੀ। ਅਸੀਂ ਜ਼ਿਮੀਂਦਾਰ ਪਰਿਵਾਰ ਵਿੱਚ ਤੇ ਬਿਲੋਂਗ ਕਰਦੇ, ਛੋਟੇ ਮੋਟੇ ਕਿਸਾਨ ਵੀ ਐ, ਪਰ ਅਸੀਂ ਲੋਕਾਂ ਦੇ ਵਿੱਚ ਪਾੜ ਨਹੀਂ ਪਾਉਂਦੇ। ਸਾਡੇ ਤਾਂ ਉਰੇ ਇੱਕ ਆ ਯਾਰ, ਅਸੀਂ ਤਾਂ ਕਦੀ ਦੇਖਿਆ ਨਹੀਂ, ਸੋਚਿਆ ਨਹੀਂ ਕਾਸੀ ਬਾਰੇ। ਤੂੰ ਕਦੀ ਕਹਿੰਦਾ ਅੰਮ੍ਰਿਤਪਾਲ ਨੂੰ ਮਾੜਾ, ਅੰਮ੍ਰਿਤਪਾਲ ਸਾਡਾ ਆਈਡਲ ਹੈ, ਅਸੀਂ ਮੰਨਦੇ ਆਂ ਤੇ ਮੰਨੂਗੇ। ਤੂੰ ਹੁੰਦਾ ਕੌਣ ਹੈ ਸਾਨੂੰ ਸਮਝਾਉਣੇ ਵਾਲਾ? ਤੂੰ ਕਦੀ ਕਹਿੰਦਾ ਜੱਟ ਸ਼ਬਦ ਗਾਲ ਕੱਢਦਾ ਏ, ਵੀ ਜੱਟ ਸ਼ਬਦ ਤਾਂ ਇੱਕ ਗਾਲ ਹੈ। ਉਹ ਗੱਲ ਸੁਣ ਓਏ, ਤੂੰ ਕੌਣ ਐ? ਤੂੰ ਇੱਕ ਗਾਲ ਨਾਲੋਂ ਵੀ ਬੜਾ, ਤੂੰ ਸਿਕਿਉਰਟੀਆਂ ਖਾਤਰ ਤਾਂ ਬੋਲਦਾ ਫਿਰਦਾ ਏ। ਜੇ ਤੁਹਾਡੇ ਵਿੱਚ ਡਾਂਗ ਲੈ ਕੇ ਕੋਈ ਦੀਪੜ ਪਾਉਂਦਾ, ਤੁਹਾਨੂੰ ਕੋਈ ਸੱਚੀ ਗੱਲ ਬਾ ਸਵਾਲ ਕਰਦਾ, ਫੇਰ ਤੁਸੀਂ ਪੂੰਛਾਂ ਚੱਕ ਚੱਕ ਭੱਜਦੇ ਐ ਮੂਹਰੇ ਮੂਹਰੇ। ਇੱਕ ਉਹ ਬੂਟਾ ਸਿੰਘ ਸਿੱਧਾ, ਉਹ ਤਾਂ ਤੁਰ ਨਹੀਂ ਹੁੰਦਾ, ਲੱਤ ਬਾਂਹ ਦਾ ਫ੍ਰੈਕਚਰ ਹੋਇਆ ਵਾ, ਗੱਲਾਂ ਮਾਰਦਾ ਉਹ ਬੜੇ ਬੜੀਆਂ। ਉਹ ਇੱਕ ਤਿਲਪੁਰ ਦਾ ਜਵਾਕ ਜਿਹੜਾ ਉਹ ਰਫਤਾਰ ਰਾਏ, ਉਹਦੇ ਪਿੰਡ, ਉਹਨੇ ਕਿਹਾ ਤਾ ਵੀ ਪਿੰਡ ਆ, ਤੇਰੇ ਪਿੰਡ ਵਿੱਚ ਆ ਕੇ ਅਸੀਂ ਡਿਬੇਟ ਰੱਖੂਗੇ, ਮੇਰੇ ਸਵਾਲਾਂ ਦੇ ਕਹਿੰਦਾ ਜਵਾਬ ਦਈਂ। ਉਹ ਤੂੰ ਦਾੜ੍ਹਾ ਰੱਖਿਆ, ਸਿਰ ਪਰ ਪੱਗ ਫਸਾਈ ਵੀ ਆ, ਗੁਰੂ ਦਾ ਸਿੰਘ ਕਹਾਉਣਾ ਏ। ਗੁਰੂ ਦਾ ਸਿੰਘ ਕਦੀ ਪਿੱਠ ਦਿਖਾ ਕੇ ਨਹੀਂ ਭੱਜਦਾ ਹੁੰਦਾ। ਜੇ ਤੂੰ ਮਰਦ ਤਾਂ ਉੱਥੇ ਜਾ ਕੇ ਬੋਲਦਾ, ਜੇ ਤੂੰ ਸੱਚਾ ਤਾਂ ਉਹਦੇ ਸਵਾਲਾਂ ਦੇ ਜਵਾਬ ਦਿੰਦਾ। ਪਰ ਨਾ ਮਰਦਾਂ ਦਾ ਕੰਮ ਹੁੰਦਾ ਪਿੱਠ ਦਿਖਾ ਕੇ ਭੱਜਣਾ। ਜਿਹੜਾ ਸੂਰਮਾ ਹੁੰਦਾ, ਮਰਦ ਹੁੰਦਾ, ਉਹ ਹਿੱਕ ਡਾਹ ਕੇ ਖੜਦਾ ਹੁੰਦਾ ਵੀ ਆ ਕਰ ਮੇਰੇ ਨਾਲ ਡਿਬੇਟ, ਕਿਹੜੀ ਗੱਲ ਪਰ ਮੇਰਾ ਝੂਠ ਹੈ। ਰੇੜੂਏ ਦੇ ਉਹਨੇ ਪੈਸੇ ਨਹੀਂ ਤੇ ਦਿੱਤੇ, ਗੱਲਾਂ ਮਾਰਦਾ ਉਹ ਬੜੀਆਂ ਬੜੀਆਂ। ਫੇਰ ਪੂੰਛਾਂ ਚੱਕ ਚੱਕ ਕੇ ਜਿੱਕਣਾ ਵਾਹਣ ਮਾ ਬਲਦ ਨਹੀਂ ਭੱਜਿਆ ਹੁੰਦਾ, ਪੂੰਛ ਚੱਕ ਕੇ ਉੱਪਰ ਤੇ ਐਂ ਜਾਂਦਾ ਹੁੰਦਾ ਰੇਲੇ ਰੇਤ ਦੇ ਹੀ, ਉਹ ਕੰਮ ਤੁਹਾਡੇ ਤੋਂ ਹੀ ਪੂੰਛਾਂ ਚੱਕ ਚੱਕ ਭੱਜ ਲੈਂਦੇ ਆ। ਜਿਹੜਾ ਡੰਗਰ ਡਾਕਟਰ ਜੱਟਾਂ ਨੂੰ ਕੱਢਦਾ ਗਾਲਾਂ, ਕਹਿੰਦਾ ਜੱਟਾਂ ਦੀਆਂ ਧੀਆਂ ਭੈਣਾਂ ਏ। ਗੱਲ ਸੁਣ ਓਏ, ਜਿਹੜਾ ਮਰਦ ਹੁੰਦਾ ਨਾ, ਅਸਲੀ ਮਰਦ ਹੁੰਦਾ, ਉਹ ਧੀ ਭੈਣ ਤੱਕ ਨਹੀਂ ਜਾਏ ਕਰਦਾ। ਜੇ ਤੇਰੇ ਨਾਲ ਕੋਈ ਦੁਸ਼ਮਣੀ ਐ, ਕਿਸੇ ਦੀ ਕੋਈ ਬੋਲ ਬਾਣੀ ਐ, ਉਹਦਾ ਸਿੱਧਾ ਨਾਂ ਲੈ, ਸਵਾਦ ਤਾਂ ਹੁੰਦਾ, ਉਹਨੂੰ ਬੋਲ, ਉਹਦੇ ਨਾਲ ਲੜ, ਪਤਾ ਲੱਗ ਜੂ ਕਿਹਦੇ ਤਿਲਾਂ ਮਾ ਕਿੰਨਾ ਕੁ ਤੇਲ ਐ। ਤੂੰ ਸਾਰੇ ਇੱਕ ਮੈਂ ਕਹਿੰਦਾ ਸਾਰੀ ਕੌਮ ਨੂੰ, ਸਾਰੀ ਬਰਾਦਰੀ ਨੂੰ ਸਾਰੀ ਬਰਾਦਰੀ ਨੂੰ ਤੂੰ ਗਾਲ ਕੱਢੀ ਐ, ਤੂੰ ਹੁੰਦਾ ਕੌਣ ਐ? ਕੱਲ ਉੱਥੇ ਐਸਐਸਪੀ ਦੇ ਸਾਰਾ ਲੋਕ ਇਕੱਠ ਕਰਕੇ ਗਏ ਤੇ ਮੈਂ ਸਾਰੀਆਂ ਜਥੇਬੰਦੀਆਂ ਨੂੰ ਅਪੀਲ ਕਰਦਾ ਏ, ਸਾਰੇ ਆਪਣੇ ਐਸਜੀਪੀਸੀ ਨੂੰ ਵੀ ਅਪੀਲ ਕਰਦਾ, ਬੜਬੜੀਆਂ ਸਿਰਮੌਰ ਜਥੇਬੰਦੀਆਂ ਨੂੰ ਵੀ ਅਪੀਲ ਕਰਦਾ ਬਈ ਜੇ ਕੋਈ ਮਾੜਾ ਜਿਹਾ ਮੇਰੇ ਵਰਗਾ ਕੋਈ ਬੰਦਾ, ਕੋਈ ਹੋਰ ਵੀ ਬੰਦਾ ਮਾੜੀ ਜੀ ਕੋਈ ਗੱਲ ਕਹਿ ਦੇਵੇ, ਮੈਂ ਕਹਿੰਦਾ ਦੂਏ ਦਿਨ ਘੇਰ ਲੈਂਦੇ ਸੋਟਾ ਲੈ ਕੇ ਵੀ ਤੂੰ ਬੋਲ ਤਾਂ ਬੋਲ ਕਿਵੇਂ ਗਿਆ। ਉਹ ਬੰਦਾ ਮੈਂ ਕਹਿੰਦਾ ਕਿੰਨੇ ਚਿਰ ਦਾ ਪ੍ਰਚਾਰ ਕਰਨ ਲੱਗਿਆ ਵਾ, ਜੱਟਾਂ ਨੂੰ, ਧੀਆਂ ਭੈਣਾਂ ਨੂੰ ਮਾੜਾ ਕਹਿੰਦਾ, ਕੁੜੀਆਂ ਬਾਰੇ ਮਾੜਾ ਕਹਿੰਦਾ, ਉਹਦੇ ਬਾਅਦ ਸੋਟਾ ਕਿਉਂ ਨਹੀਂ ਫੇਰਦੇ, ਉਹਨੂੰ ਕਿਉਂ ਨਹੀਂ ਘੇਰਦੇ ਹੈਗੇ? ਉਹ ਸਾਡੇ ਅੰਮ੍ਰਿਤਪਾਲ ਨੂੰ ਮਾੜਾ ਕਹਿੰਦਾ, ਸਾਡੇ ਦੀਪ ਸਿੱਧੂ ਨੂੰ ਕਹਿੰਦਾ ਸ਼ਹੀਦ ਬਣਾਇਆ ਸੀ, ਬਣਾਇਆ ਅਸੀਂ ਬਣਾਉਂਗੇ, ਅਸੀਂ ਬਣਾਉਂਗੇ। ਤੂੰ ਕੌਣ ਹੁੰਨਾ ਏ ਬਾਈ? ਅੰਮ੍ਰਿਤਪਾਲ ਦੇ ਇੱਕ ਆਵਾਜ਼ ਪਰ ਦੁਨੀਆ ਇਕੱਠੀ ਹੋ ਜਾਂਦੀ ਸੀ, ਨੌਜਵਾਨ ਤਲੀਆਂ 'ਤੇ ਸਿਰ ਰੱਖਦੇ ਰਹੇ ਐ। ਉਹ ਤੂੰ ਪੂੰਛਾਂ ਚੱਕਣੇ ਵਾਲਿਆ 10 ਬੰਦੇ ਇਕੱਠੇ ਕਰਕੇ ਕਿਤੇ ਲਲਕਾਰਾ ਮਾਰ ਕੇ ਤਾਂ ਦਿਖਾ। ਤੂੰ ਚਾਰ ਵੀਡੀਓ ਮੈਂ ਕਹਿੰਦਾ ਪਾੜ ਪਵਾਉਣੇ ਵਾਲੀਆਂ ਕਰਕੇ ਗੱਲਾਂ ਕਰਕੇ ਇੱਕ ਵੀਡੀਓ ਸਰਕਾਰ ਦੇ ਪੱਖ ਵਿੱਚ ਪਾ ਦੇਣਾ, ਤੈਨੂੰ ਕਿਹਾ ਏ ਵੀ ਸਰਕਾਰ ਤੇਰੇ 'ਤੇ ਹੱਥ ਨਹੀਂ ਪਾਉਂਗੀ? ਹੈ ਮੈਂ ਲੁਧਿਆਣੇ ਜ਼ਿਲ੍ਹੇ ਦੇ ਐਸਐਸਪੀ, ਡੀਸੀ, ਸਾਰੇ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਵੀ ਇਹ ਬੰਦੇ ਨੂੰ ਨੱਥ ਪਾਓ, ਨਹੀਂ ਇਹ ਬੰਦਾ ਦੰਗੇ ਭੜਕਾਊਗਾ, ਪਾੜ ਪਵਾਊਗਾ ਉਰੇ। ਹੋਰ ਇਹਨੇ ਕੁਝ ਨਹੀਂ ਕਰਨਾ ਹੈਗਾ, ਇੱਕ ਸਿਰਫ ਸਿਕਿਉਰਟੀਆਂ ਨੂੰ ਬੋਲਦਾ ਫਿਰਦਾ। ਸਿਕਿਉਰਟੀ ਲੈ ਕੇ ਗੱਲ ਸੁਣ ਓਏ ਇੰਦਰਾ ਨਹੀਂ ਰਹੀ, ਤੂੰ ਕਿਹੜੇ ਬਾਗ ਦੀ ਮੂਲੀ ਐ? ਕਿਹੜੇ ਬਾਗ ਦੀ ਮੂਲੀ? ਤੂੰ ਸਿਰ ਪਰ ਤਾਂ ਬੰਨੀ ਪੱਗ, ਤੂੰ ਸਾਨੂੰ ਐ ਭੰਡਦਾ ਫਿਰਦਾ ਏ, ਸਾਡੀਆਂ ਜਾਤਾਂ ਮਾ ਪਾੜ ਪਾਉਂਦਾ ਫਿਰਦਾ। ਤੂੰ ਦੱਸ ਕਿੱਥੇ ਕਿਹੜਾ ਕੰਮ ਕਰਿਆ? ਕਿਹੜਾ ਤੂੰ ਕਿਹੜਾ ਜਿਹੜਾ ਤੂੰ ਐਸੀ ਭਾਈਚਾਰੇ ਦਾ ਕੜਮ ਚੌਧਰੀ ਦਾ ਤੂੰ ਬਣਿਆ ਬੈਠਾ, ਮੈਨੂੰ ਐਂ ਦੱਸ ਵੀ ਤੂੰ ਕਿੱਥੇ ਉਹਨਾਂ ਦੇ ਹਿੱਕ ਡਾਹ ਕੇ ਕੋਈ ਗੱਲ ਕਰੀ ਐ? ਉਹ ਬੁਰੇ ਹਾਲ ਹੋਏ ਮੈਂ ਪਿੰਡਾਂ ਮਾ ਮਜ਼ਦੂਰਾਂ ਦੇ, ਬੁਰੇ ਹਾਲ, ਦਿਹਾੜੀ ਨਹੀਂ ਪੂਰੀ ਮਿਲਦੀ। ਉਹ ਤੂੰ ਸਾਡੇ ਪਿੱਛਾ ਪਿਆ ਮੈਂ ਹੱਥ ਧੋ ਕੇ ਪਾੜ ਪਾਉਣੇ ਨੂੰ। ਉਹਨਾਂ ਨੂੰ ਜਾ ਕੇ ਉਹਨਾਂ ਦਾ ਦੁੱਖ ਸੁੱਖ ਸੁਣ, ਉਹਨਾਂ ਬਾਰੇ ਬੋਲ। ਸਵਾਦ ਤਾਂ ਤਾਂ ਏ ਜੇ ਤੇਰੀ ਵੀਡੀਓ ਨੂੰ 10,000 ਵਿਊ ਆਉਂਦਾ ਨਾ, 8500 ਤੈਨੂੰ ਹੇਠ ਗਾਲ ਲਿਖੀ ਵੀ ਹੁੰਦੀ ਐ। ਮੈਂ ਸਾਰੇ ਪੰਜਾਬੀਆਂ ਨੂੰ ਅਪੀਲ ਕਰਦਾ ਵੀ ਇਹੋ ਜਿਹੇ ਬੰਦੇ ਨੂੰ ਮੂੰਹ ਨਾ ਲਾਓ, ਇਹਦੀ ਵੀਡੀਓ ਸੁਣਨ ਦੀ ਲੋੜ ਨਹੀਂ ਹੈਗੀ, ਬਲੌਕ ਕਰੋ। ਤੇ ਜਿਹੜੇ ਜਿਹੜੇ ਬੰਦਾ ਅਣਖੀ ਹੈ, ਗੈਰਤਮੰਦ ਹੈ, ਜ਼ਮੀਰ ਜਾਗਦੀ ਵਾਲਾ, ਮੇਰੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਉਹ ਦੱਲਿਆਂ ਤੱਕ ਪਹੁੰਚਾ ਦਿਓ। ਆ ਜਿਹੜੇ ਮੰਡ ਛੰਡ ਸਰਕਾਰਾਂ ਨੇ ਨਾ, ਮੈਂ ਸਰਕਾਰਾਂ ਨੂੰ ਵੀ ਅਪੀਲ ਕਰਦਾ ਵੀ ਸਰਕਾਰਾਂ ਇਹਨੂੰ ਸ਼ਹਿ ਨਾ ਦਵੋ ਇਹਨਾਂ ਬੰਦਿਆਂ ਨੂੰ, ਨਹੀਂ ਇਹ ਪਾੜ ਪਵਾਉਂਗੇ। ਮੁੱਖ ਮੰਤਰੀ ਮਾਨ ਸਾਹਿਬ, ਅਸੀਂ ਤੁਹਾਡਾ ਸਤਿਕਾਰ ਕਰਦੇ, ਹੱਥ ਜੋੜ ਕੇ ਬੇਨਤੀ ਕਰਦੇ ਵੀ ਜੇ ਪਾਣੀ ਨਾ ਸਿਰ ਪਾ ਨੂੰ ਲੰਘ ਜਾਂਦਾ ਤਾਂ ਬਹੁਤ ਕੁਝ ਕਰਨਾ ਪੈ ਜੇ ਕਰਦਾ ਏ। ਇਹ ਬੰਦਿਆਂ ਨੂੰ ਹੁਣੀ ਨੱਥ ਪਾ ਲਓ, ਇਹਨੂੰ ਕੀਲੇ ਨਾਲ ਬੰਨੋ ਉੱਥੇ ਜਾ ਕੇ ਜੇਲ੍ਹਾਂ ਵਿੱਚ।
ਜਿੱਕਣਾ ਸਾਡੇ ਨੌਜਵਾਨ ਅੰਮ੍ਰਿਤਪਾਲ ਸਿੰਘ ਡਿਬਰੂਗੜ੍ਹ ਦੀਆਂ ਜੇਲ੍ਹਾਂ ਵਿੱਚ ਬੰਦ ਕਰੇ ਵੇ ਨਾ, ਇਹਨਾਂ ਨੂੰ ਵੀ ਕਰੋ। ਉਹ ਇਹਦਾ ਦਿਨ ਰਾਤ ਪਾੜ ਪਾਉਣੇ, ਉਹ ਤਾਂ ਕਿਸੇ ਸਿੱਖ ਪੰਥ ਨਾਲ ਜੋੜਦੇ ਤੇ ਨਸ਼ਿਆਂ ਦੀ ਦਲਦਲ ਵਿੱਚ ਤੇ ਮੁੰਡਿਆਂ ਨੂੰ, ਨੌਜਵਾਨਾਂ ਨੂੰ ਕੱਢਦੇ ਤੇ ਉਹਨਾਂ ਨੂੰ ਤਾਂ ਡਿਬਰੂਗੜ੍ਹ ਦੀਆਂ ਜੇਲ੍ਹਾਂ ਮਿਲੀਆਂ। ਜਿਹੜੇ ਇਹੋ ਜਿਹੇ ਪੂੰਛਾਂ ਚੱਕ ਚੱਕ ਮੂਹਰੇ ਮੂਹਰੇ ਭੱਜਦੇ ਲੋਕਾਂ ਮਾ ਪਾਉਣੇ ਪਾੜ ਤੇ ਇੱਕ ਕੌਮ ਨੂੰ ਟਾਰਗੇਟ ਕਰਕੇ ਉਹਨੂੰ ਕੱਢਦੇ ਗਾਲਾਂ, ਉਹਨਾਂ ਨੂੰ ਮਿਲਦੀਆਂ ਸਿਕਿਉਰਟੀਆਂ। ਇਹ ਕਿਹੜਾ ਸੰਵਿਧਾਨ ਹੈ? ਕਿਹੜੀਆਂ ਸਰਕਾਰਾਂ ਏ? ਕਿਹਦੇ ਅਸੀਂ ਉਮੀਦ ਕਰੀਏ? ਅੰਮ੍ਰਿਤਪਾਲ ਸਾਡਾ ਹੀਰਾ ਏ, ਹੀਰਾ ਸਿੱਖ ਕੌਮ ਦਾ। ਦੀਪ ਸਿੱਧੂ ਨੂੰ ਸ਼ਹੀਦ ਅਸੀਂ ਮੰਨਦੇ ਆਂ ਤੇ ਮੰਨਦੇ ਰਹੂੰਗੇ। ਗਿਆਨੀ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ, ਜਿਨ੍ਹਾਂ ਨੇ ਸਾਡੀ ਕੌਮ ਖਾਤਰ ਆਪਣੀ ਗਰਦਨ ਉਤਰਵਾ ਲਈ। ਤੂੰ ਕਹਿੰਦਾ ਦਰਬਾਰ ਸਾਹਿਬ ਦਾ ਉਹਨੇ ਓਟ ਆਸਰਾ ਲਿਆ, ਉਹ ਦਰਬਾਰ ਸਾਹਿਬ ਤਾਂ ਉਹਨਾਂ ਦਾ ਘਰ ਤਾ। ਮੰਜੀ ਸਾਹਿਬ ਤੇ ਇੱਟ ਨਾਲ ਇੱਟ ਖੜਕਾਉਂਦੇ ਰਹੇ ਦਿੱਲੀ ਤੱਕ। ਇੱਕ ਬਿਆਨ ਦਿਆ ਵਾ, ਜਿਹੜੇ ਜੱਟ ਨੂੰ ਕਹਿੰਦੇ ਜੱਟ ਦੀ ਜੁਰਤ ਦੀ ਜੁਰਤ, ਲੱਖਾਂ ਕਰੋੜਾਂ ਰੁਪਈਆ ਉਹਨੂੰ ਪੀਆਰਾਂ ਮਿਲਦੀਆਂ ਦੀਆਂ ਇੰਗਲੈਂਡ ਅਮਰੀਕਾ ਦੀਆਂ। ਜੇ ਉਹ ਬੰਦੇ ਨੇ ਵਿਕਣਾ ਹੁੰਦਾ, ਜੋ ਮਰਜ਼ੀ ਉਹਦੀਆਂ ਸੱਤ ਕੁਲਾਂ ਨੂੰ ਕੰਮ ਕਰਨੇ ਦੀ ਲੋੜ ਕੋਈ ਨਹੀਂ ਸੀ, ਪਰ ਆਪਣੇ ਕੌਮ ਖਾਤਰ ਉਹ ਬੰਦੇ ਨੇ ਜਾਨ ਦਿੱਤੀ ਹੈ। ਅਸੀਂ ਉਹਨੂੰ ਕਿਵੇਂ ਨਾ ਸ਼ਹੀਦ ਮੰਨੀਏ? ਦੀਪ ਸਿੱਧੂ ਇੰਗਲੈਂਡ ਤੇ ਲਾਅ ਦੀ ਡਿਗਰੀ ਕਰਕੇ ਆਇਆ ਪਤਾ ਬਾਹਰਲੇ ਦੇਸ਼ਾਂ ਮਾ। ਉਹ ਤੁਹਾਡੇ ਵਰਗੇ ਦਾ ਮੈਂ ਕਹਿੰਦਾ ਨਸ਼ੁਕਰੇ ਉਹਦੇ ਸੋਚ ਦੇ ਕੋਲ ਨਹੀਂ ਜਾ ਸਕਦੇ। ਤੇ ਬੰਨ੍ਹ ਕੇ 6-6 ਮੀਟਰ ਦੀਆਂ ਪੱਗਾਂ, ਤੁਸੀਂ ਆਪਣੇ ਆਪ ਨੂੰ ਦੱਸਦੇ ਸਿੱਖ ਪੰਥ ਦੇ ਮੋਢੀ। ਮੈਂ ਸਾਰੀਆਂ ਜਥੇਬੰਦੀਆਂ ਨੂੰ ਅਪੀਲ ਕਰਦਾ ਵੀ ਇਹਨਾਂ ਨੂੰ ਡਾਂਗ ਲੈ ਕੇ ਘੇਰੋ। ਆਏਂ ਨਹੀਂ ਇਹਨਾਂ ਲੋਕਾਂ ਨੇ ਸੂਤ ਆਉਣਾ। ਪ੍ਰਸ਼ਾਸਨ ਨੂੰ ਵੀ ਬੇਨਤੀ ਕਰਦਾ ਵੀ ਕਾਰਵਾਈ ਕਰੋ, ਕਾਰਵਾਈ ਕਰੋ। ਜੇ ਕੱਲ੍ਹ ਨੂੰ ਕੋਈ 19 ਤਾਲੀ ਹੁੰਦੀ ਹੈ ਤਾਂ ਫੇਰ ਮੈਂ ਕਹਿੰਦਾ ਚੱਕ ਕੇ ਸਾਡੇ ਮੁੰਡਿਆਂ ਨੂੰ ਜੇਲ੍ਹਾਂ ਹੁੰਦੀਆਂ, ਪਰਚੇ ਹੁੰਨੇ ਆ। ਉਹ ਜੇ ਕੋਈ ਮੈਂ ਕਹਿੰਦਾ ਬੋਲਦਾ, ਜਿਹੜਾ ਬੋਲੂ ਕੁੰਡਾ ਖੋਲੂ, ਜੇ ਕੋਈ ਬੋਲੂਗਾ ਭਾਈ ਫਿਰ ਬਹੁਤ ਕੁਝ ਕਰਨਾ ਪੈ ਜਾਂਦਾ ਏ। ਪ੍ਰਸ਼ਾਸਨ ਨੂੰ ਮੈਂ ਬੇਨਤੀ ਕਰਦਾ ਵੀ ਇਹਨਾਂ ਨੂੰ ਨੱਥ ਪਾਓ। ਇੱਕ ਉਹ ਗੁਰਸਿਮਰਨ ਸਿੰਘ ਮੰਡ ਕਹਿੰਦਾ ਇੰਦਰਾ ਗਾਂਧੀ ਮੇਰੀ ਮਾਂ ਏ। ਉਹ ਜੇ ਤੇਰੀ ਮਾਂ ਏ, ਸਤਿਕਾਰਯੋਗ ਹੈ, ਉਹਨੂੰ ਮਾਂ ਮੰਨ। ਤੂੰ ਸਾਡੀ ਪੱਗ ਖੋਲ੍ਹ ਕੇ ਕਦੀ ਕੁਛ ਕਰਦਾ, ਉਹਦੇ ਬੁੱਤ ਸਾਫ਼ ਕਰਦਾ ਫਿਰਦਾ। ਗੱਲ ਸੁਣ ਓਏ, ਦਿੱਲੀ ਮਾ ਜਾ ਕੇ ਕਰ ਜਿਹੜਾ ਕੋਈ ਕਰਨਾ। ਉਰੇ ਤੂੰ ਚੋਦਿਆ ਨਹੀਂ ਲੱਗਦਾ ਪੰਜਾਬ ਦੀ ਧਰਤੀ ਦਾ ਕੋਈ। ਤੁਸੀਂ ਗੰਦ ਪਾਇਆ ਪਿਆ ਪੰਜ ਸੱਤ ਜਣਿਆਂ ਨੇ। ਮੈਂ ਮੁੱਖ ਮੰਤਰੀ ਨੂੰ ਵੀ ਅਪੀਲ ਕਰਦਾ, ਮਾਨ ਸਾਹਿਬ, ਅਸੀਂ ਤੁਹਾਨੂੰ ਵੋਟਾਂ ਪਾ ਕੇ ਬਣਾਇਆ, ਬਸ ਸਾਡੀ ਸੁਣਵਾਈ ਕਰੋ। ਉਹ ਸਾਡੇ ਦਾ ਮੈਂ ਕਹਿੰਦਾ ਵਾਲਾਂ ਨੂੰ ਹੱਥ ਪਾਉਣੇ, ਪੱਗਾਂ ਨੂੰ ਹੱਥ ਪਾਉਣੇ ਨੂੰ ਆ ਗਏ ਲੋਕ। ਪ੍ਰਸ਼ਾਸਨ ਹੁਣ ਵੀ ਸਾਡੀਆਂ ਮੈਂ ਕਹਿੰਦਾ ਬੇਨਤੀਆਂ ਸੁਣਦਾ, ਉੱਥੇ ਧਰਨੇ ਲਾ ਲਾ ਕੇ, ਇਕੱਠ ਕਰ ਕਰਕੇ ਸਾਨੂੰ ਅਰਜ਼ੀਆਂ ਦੇਣੀਆਂ ਪੈਂਦੀਆਂ। ਉਹ ਅਸੀਂ ਮੈਂ ਕਹਿੰਦਾ ਜੇ ਮਰਦਾ ਬੰਦਾ ਅੱਕ ਚੱਬਦਾ, ਫਿਰ ਤੁਸੀਂ ਪਰਚੇ ਦੇ ਕੇ ਠੋਕ ਕੇ ਅੰਦਰ ਕਰ ਦਿੰਦੇ। ਉਹ ਬੰਦਾ ਕਰੇ ਤਾਂ ਕਰੇ ਕਿਆ? ਜਿਹੜੇ ਕਾਨੂੰਨ ਤੋਂ ਸਾਨੂੰ ਆਸ ਹੈ, ਜੇ ਉਹਨੂੰ ਵੀ ਅਸੀਂ ਇਕੱਠ ਕਰਕੇ ਅੰਦਰ ਕੋਈ ਐਪਲੀਕੇਸ਼ਨ ਦਈਏ, ਕਾਰਵਾਈ ਕਰਵਾਈਏ, ਫਿਰ ਸਾਡਾ ਜਿਊਣੇ ਦਾ ਕੋਈ ਹੱਕ ਹੀ ਨਹੀਂ ਰਿਹਾ। ਅਸੀਂ ਵੋਟਾਂ ਪਾਈਆਂ ਵਾ ਮਾਨ ਸਾਹਿਬ ਤੁਹਾਨੂੰ। ਸਾਡੀ ਹੱਥ ਜੋੜ ਕੇ ਗੁਜ਼ਾਰਿਸ਼ ਹੈ, ਬੇਨਤੀ ਵੀ ਇਹਨਾਂ ਨੂੰ ਨੱਥ ਪਾ ਲਓ।
ਅੰਮ੍ਰਿਤਪਾਲ ਸਾਡਾ ਹੀਰਾ ਏ, ਹੀਰਾ। ਉਹ ਬੰਦੇ ਨੇ ਨਸ਼ੇ ਦੀ, ਮੈਂ ਕਹਿੰਦਾ, ਦਲਦਲ ਵਿੱਚ ਕਿੰਨੇ ਨੌਜਵਾਨਾਂ ਨੂੰ ਕੱਢ ਕੇ ਸਿੱਖੀ ਦੇ ਰਸਤੇ ਤੇ ਪਾਇਆ, ਤੇਰੀ ਹਿੱਕ ਮਾ ਚੁੱਭਦਾ ਰਿਹਾ ਉਹ ਵੀ। ਸਾਡੇ ਸੰਤਾਂ ਨੂੰ ਮਾੜਾ ਕਹਿਣਾ ਤੂੰ। ਜਿਹੜੇ ਦੱਲੇ ਵਿਕਾਊ, ਦੱਲੇ ਵਿਕਾਊ ਮੀਡੀਆ ਵਾਲੇ ਤੇਰੇ ਮੂਹਰੇ ਮੈਕ ਲਾਉਂਦੇ, ਉਹਨਾਂ ਬਾਈ ਪਰਚਾ ਕਰੋ, ਉਹਨੇ ਚੱਕ ਕੇ ਅੰਦਰ ਅੜਗੋ ਤੇ ਬੈਨ ਕਰੋ ਉਹਨਾਂ ਦੀਆਂ ਵੀਡੀਓ, ਪਰਚੇ। ਮੈਂ ਕਹਿੰਦਾ ਸਾਰੇ ਚੈਨਲ ਫੈਨਲ ਬੰਦ ਕਰੋ। ਸਵਾਦ ਤਾਂ ਤਾਂ ਏ ਮਾਨ ਸਾਹਿਬ, ਅਸੀਂ ਮੰਨੀਆਂ ਤੁਹਾਨੂੰ ਵੀ ਹਾਂ ਬੰਦੇ ਤੇ ਕਾਰਵਾਈ ਹੋਈ ਹੈ। ਪੰਜਾਬੀਓ, ਉੱਥੇ ਵੀਡੀਓ ਪਾ ਕੇ ਆਇਆ ਤਾਂ ਮੈਂ ਰੋਪੜ ਬਈ ਜਿਹੜਾ ਆਪਣਾ ਖਾਲਸਾਈ ਨਿਸ਼ਾਨ ਸਾਹਿਬ ਹੈ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦਾ, ਉਹ ਵੀਡੀਓ ਨੂੰ ਮੈਂ ਕਹਿੰਦਾ ਬਹੁਤ ਘੱਟ ਲੋਕਾਂ ਨੇ ਸ਼ੇਅਰ ਕਰਿਆ, ਪਰ ਜਿਨ੍ਹਾਂ ਦੀ ਜ਼ਮੀਰਾਂ ਜਾਗਦੀਆਂ ਉਹਨਾਂ ਨੇ ਕਰਿਆ। ਪਰ ਸਾਡੀ ਵੀਡੀਓ ਨਾਲ ਉੱਥੇ ਇਕੱਠ ਵੀ ਹੋਇਆ। ਚਲੋ ਆਟੇ ਮਾ ਨੂਣ ਦੇ ਬਰਾਬਰ ਹੀ ਸਹੀ, ਅਸੀਂ ਆਪਣੀ ਕੌਮ ਖਾਤਰ ਕੋਈ ਵੀਡੀਓ ਪਾ ਕੇ ਦਾ ਸੱਚ ਦਾ ਦਿਖਾਇਆ ਏ। ਉਹ ਮਰ ਜਾਓ ਲੋਕੋ, ਤੁਸੀਂ ਰਜਾਈਆਂ 'ਮਾ ਬੈਠ ਕੇ ਵੀਡੀਓ ਨੂੰ ਸ਼ੇਅਰ ਨਹੀਂ ਕਰ ਸਕਦੇ ਯਾਰ। ਲੱਖ ਲਾਹਨਤਾਂ ਤੁਹਾਡੇ ਪੰਜਾਬੀ ਹੋਣ ਤੇ। ਜਿਹੜੇ ਕਮੈਂਟਾਂ 'ਚ ਮਾਰਦੇ ਨਾ, ਪੂੰਛਾਂ ਚੱਕ ਚੱਕ ਭਜਾਊਂਗਾ, ਡਰਨੇ ਵਾਲੇ ਨਹੀਂ ਅਸੀਂ, ਯੋਧੇ ਸੂਰਮੇ, ਜੋ ਮਰਜ਼ੀ ਧਮਕੀਆਂ ਦੇ ਲੋ, ਜੋ ਮਰਜ਼ੀ ਕਰ ਲੋ ਯਾਰ, ਅਸੀਂ ਡਰਨੇ ਵਾਲੇ ਲੋਕ ਨਹੀਂ। ਮਰਦ ਹੈ ਮਰਦ, ਨਾਸ਼ੁਕਰੇ ਨਹੀਂ ਹੈਗੇ, ਨਾਸ਼ੁਕਰੇ ਲੋਕ ਨਹੀਂ। ਅਸੀਂ ਆਪਣੇ ਪ੍ਰਮਾਤਮਾ ਦਾ ਸ਼ੁਕਰਾਨਾ ਕਰਨ ਵਾਲੇ, ਪ੍ਰਮਾਤਮਾ ਦੇ ਦਿਨ ਚੱਲਦੇ। ਉੱਥੇ ਸਾਡੇ ਛੋਟੇ ਛੋਟੇ ਬੱਚਿਆਂ ਨੇ ਕੁਰਬਾਨੀਆਂ ਦਿੱਤੀਆਂ ਸਾਡੇ ਪਿੱਛੇ। ਤੁਸੀਂ ਪੱਗਾਂ ਮਾ ਸਿਰ ਫੜਾ ਕੇ, ਸਿਰ ਫਸਾ ਕੇ ਸਾਡੀ ਕੌਮ ਨੂੰ ਗਾਲਾਂ ਕੱਢਦੇ ਆ। ਉਹ ਨਾਸ਼ੁਕਰਿਓ ਲੋਕੋ, ਇਹਨਾਂ ਨੂੰ ਪਰਚੇ ਕਰਵਾਓ, ਇਹਨਾਂ ਨੂੰ ਸਜ਼ਾ ਦਵਾਓ। ਸਾਰੇ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਵੀ ਹੁਣ ਵੀ ਮੌਕਾ ਸੰਭਲ ਜਾਓ, ਇਹਨਾਂ ਨੂੰ ਬੰਦਿਆਂ ਨੂੰ ਸੰਭਾਲ ਲਓ, ਨਹੀਂ ਕੱਲ੍ਹ ਨੂੰ 1939 ਹੋ ਗਈ, ਉਹਦਾ ਜ਼ਿੰਮੇਵਾਰ ਪ੍ਰਸ਼ਾਸਨ ਹੋਊਗਾ, ਹੋਰ ਕੋਈ ਨਹੀਂ ਹੋਊਗਾ। ਕਿਉਂਕਿ ਜਦ ਪਾਣੀ ਸਿਰ ਪਾ ਨੂੰ ਲੰਘਦਾ, ਬੰਦਾ ਬਹੁਤ ਮਰਦਾ, ਇੱਕ ਚੱਬਦਾ ਹੀ ਹੁੰਦਾ ਏ। ਤੇ ਆਪਣੇ ਪੰਜਾਬੀਆਂ ਨੂੰ ਅਪੀਲ ਕਰਦਾ, ਸਾਰੀ ਕੌਮ ਨੂੰ ਕਰਦਾ, ਮੇਰੀ ਵੀਡੀਓ ਨੂੰ ਕੱਲੇ ਕੱਲੇ ਫੋਨ ਮਾ ਪਹੁੰਚਾ ਦਿਓ, ਕਿਉਂਕਿ ਮਰਦ ਸੂਰਮਾ ਸੱਚ ਬੋਲਦਾ ਹੁੰਦਾ ਏ। ਅੱਜ ਕੱਲ੍ਹ ਨਹੀਂ ਸੱਚ ਕੋਈ ਨਹੀਂ ਬੋਲ ਸਕਦਾ, ਪਰ ਅਸੀਂ ਕੋਈ ਧਮਕੀ ਦਵੇ, ਕੁਛ ਵੀ ਦਵੇ, ਪਰ ਅਸੀਂ ਸੱਚਾਈ ਨੂੰ ਮੂਹਰੇ ਰੱਖ ਕੇ ਬੋਲਦੇ ਆਂ। ਅੱਜ ਤੱਕ ਜਿੱਥੇ ਵੀ ਬੋਲੇ ਆ। ਤੇ ਰੋਪੜ ਆਪਣੇ ਉੱਥੇ ਸਵਰਾਜ ਮਾਜ਼ਦਾ ਦੇ ਮੂਹਰੇ ਧਰਨਾ ਲੱਗਿਆ ਵਾ, ਵੱਧ ਤੋਂ ਵੱਧ ਉੱਥੇ ਵੀ ਲੋਕ ਪਹੁੰਚੋ। ਸਾਡੇ ਖਾਲਸਾਈ ਨਿਸ਼ਾਨ ਸਾਹਿਬ ਦੀ 8 ਕਿੱਲੇ ਜ਼ਮੀਨ ਉੱਥੇ ਸਵਰਾਜ ਮਾਜ਼ਦਾ ਨੇ ਦੱਬੀ ਵੀ ਹੈ। ਵੱਧ ਤੋਂ ਵੱਧ ਪਹੁੰਚੋ, ਆਵਾਜ਼ ਉਠਾਓ, ਸੋਸ਼ਲ ਮੀਡੀਆ ਪਰ ਉਠਾਓ, ਜਿਵੇਂ ਮਰਜ਼ੀ, ਜਿਹੜਾ ਕਿਸੇ ਦਾ ਸੋਰਸ ਹੈ, ਵੱਧ ਤੋਂ ਵੱਧ ਉਠਾਓ। ਤੇ ਮੇਰੀ ਵੀਡੀਓ ਨੂੰ ਕਰ ਦਿਓ ਲੋਕੋ ਸ਼ੇਅਰ, ਕਿਉਂਕਿ ਸੱਚ ਦੀ ਆਵਾਜ਼ ਬੁਲੰਦ ਹੋਣੀ ਚਾਹੀਦੀ ਹੈ। ਨਹੀਂ ਸਾਡਾ ਵੀ ਹੌਸਲਾ ਨਾ ਤੋੜੋ, ਢਹਿ ਢੇਰੀ ਨਾ ਕਰੋ, ਕਿਉਂਕਿ ਜੋ ਮਰਜ਼ੀ ਗੰਦਮੰਦ ਪਾ ਦਈਏ, ਵੀਡੀਓ ਚੱਲ ਜਾਂਦੀ ਹੈ, ਪਰ ਅਸੀਂ ਸੱਚਾਈ ਬੋਲਦੇ ਹਾਂ। ਵੀਡੀਓ ਨੂੰ ਕਰੇ ਕਰੋ ਸਪੋਰਟ, ਸ਼ੇਅਰ ਕਰੇ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।